ਸਸਪੈਂਡਡ DIG ਹਰਚਰਨ ਸਿੰਘ ਭੁੱਲਰ ਨੇ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਪਹੁੰਚੇ ਨੇ ਹਰਚਰਨ ਸਿੰਘ ਭੁੱਲਰ ਅਤੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ। ਉਹਨਾਂ ਦੀ ਗ੍ਰਿਫਤਾਰੀ ਦੇ ਖਿਲਾਫ DIG ਹਰਚਰਨ ਸਿੰਘ ਭੁੱਲਰ ਨੇ ਆਵਾਜ਼ ਹਾਈ ਕੋਰਟ ਦੇ ਵਿੱਚ ਚੁੱਕੀ ਹੈ ਔਰ ਵੱਖ-ਵੱਖ ਧਾਰਾਵਾਂ ਦੇ ਚੱਲਦੇ ਇਤਰਾਜ਼ ਪ੍ਰਗਟ ਕੀਤਾ। ਖਾਸ ਤੌਰ ਦੇ ਉੱਤੇ ਪੁਲਿਸ ਰੂਲਸ ਦੇ ਆਧਾਰ ਦੇ ਉੱਤੇ ਇਤਰਾਜ਼ ਪ੍ਰਗਟ ਕੀਤਾ। ਕਿਹਾ, ਦਿੱਲੀ ਤੋਂ ਇੱਕ ਸਪੈਸ਼ਲ ਏਜੰਸੀ CBI Punjab ਆ ਕੇ ਬਿਨਾਂ ਪੰਜਾਬ ਸਰਕਾਰ ਦੀ ਪਰਮਿਸ਼ਨ ਦੇ, ਅਨੁਮਤੀ ਦੇ ਇਸ ਤਰ੍ਹਾਂ ਐਕਸ਼ਨ ਨਹੀਂ ਕਰ ਸਕਦੀ। ਔਰ ਇਸ ਦੇ ਨਾਲ ਨਾਲ ਵੱਖ-ਵੱਖ ਹੋਰ ਚੀਜ਼ਾਂ ਨੇ, ਉਹ ਵੀ ਇਸ ਪਟੀਸ਼ਨ ਦੇ ਵਿੱਚ ਦਾਇਰ ਕੀਤੀਆਂ ਗਈਆਂ ਨੇ। ਦਰਅਸਲ DIG Harcharan Singh Bhullar disproportionate assets ਦੇ ਚੱਲਦੇ ਫਿਲਹਾਲ ਹਿਰਾਸਤ ਦੇ ਵਿੱਚ ਨੇ, CBI ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ। ਵੱਖ-ਵੱਖ ਥਾਵਾਂ ਦੇ ਉੱਤੇ ਛਾਪੇਮਾਰੀ, 7.5 ਕਰੋੜ ਰੁਪਏ ਦੀ ਨਕਦੀ ਵਾਲਾ ਇਹ ਮਾਮਲਾ, ਜਿਸ ਦੇ ਵਿੱਚ ਹੁਣ ਬਹੁਤ ਕੁਝ ਨਿਕਲ ਕੇ ਸਾਹਮਣੇ ਆ ਰਿਹਾ ਹੈ। 7.5 ਕਰੋੜ ਰੁਪਈਆ DIG ਹਰਚਰਨ ਭੁੱਲਰ ਦੇ ਘਰ ਤੋਂ ਬਰਾਮਦ ਹੋਇਆ ਸੀ। ਉਸ ਦੇ ਵਿੱਚ ਕਰੋੜਾਂ ਰੁਪਿਆ ਦਾ ਸੋਨਾ ਬਰਾਮਦ ਹੋਇਆ। ਨਾਲੋਂ ਨਾਲ ਪ੍ਰਾਪਰਟੀਆਂ ਦੇ ਦਸਤਾਵੇਜ਼ DIG ਹਰਚਰਨ ਭੁੱਲਰ ਦੇ ਘਰ ਚੋਂ ਬਰਾਮਦ ਕੀਤੇ ਗਏ, ਜਿਸ ਤੋਂ ਬਾਅਦ ਹਰਚਰਨ ਸਿੰਘ ਭੁੱਲਰ ਨੂੰ ਰਿਮਾਂਡ ਉੱਤੇ ਲਿਆ ਗਿਆ, ਤਫਤੀਸ਼ ਕੀਤੀ ਗਈ। ਦੋ ਵਾਰ DIG ਹਰਚਰਨ ਸਿੰਘ ਭੁੱਲਰ ਦਾ ਰਿਮਾਂਡ ਲੈ ਲਿਆ ਗਿਆ ਔਰ ਹੁਣ DIG ਹਰਚਰਨ ਸਿੰਘ ਭੁੱਲਰ ਹਿਰਾਸਤ ਦੇ ਵਿੱਚ ਹੈ। ਪਰ ਹੁਣ DIG ਹਰਚਰਨ ਭੁੱਲਰ ਨੇ ਨਿਆਇਕ ਹਿਰਾਸਤ ਵਿੱਚ ਰਹਿੰਦਿਆਂ ਹੋਇਆਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਦਰਅਸਲ punjab police ਦੇ ਸਾਬਕਾ DIG ਹਰਚਰਨ ਸਿੰਘ ਭੁੱਲਰ ਆਪਣੀ ਅਰੈਸਟ ਦੇ ਖਿਲਾਫ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚੇ ਨੇ। ਉਹਨਾਂ ਨੇ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਹੈ। ਇਸ ਯਾਚਕਾ ਦੇ ਵਿੱਚ, ਇਸ ਪਟੀਸ਼ਨ ਦੇ ਵਿੱਚ ਉਹਨਾਂ ਨੇ CBI ਦੇ ਅਧਿਕਾਰ ਖੇਤਰ ਦਾ ਵਰਣਨ ਕੀਤਾ ਅਤੇ ਉਸ ਦੇ ਅਧਿਕਾਰ ਖੇਤਰ ਦੇ ਉੱਤੇ ਸਵਾਲ ਚੁੱਕੇ ਨੇ। ਉਹਨਾਂ ਨੇ ਆਪਣੇ ਵੱਲੋਂ ਦਿੱਤੀ ਗਈ ਦਲੀਲ ਦੇ ਵਿੱਚ ਕਿਹਾ ਕਿ ਉਹ ਪੰਜਾਬ ਦੇ ਵਿੱਚ ਕੰਮ ਕਰ ਰਹੇ ਸਨ ਤੇ ਅਜਿਹੀ ਸਥਿਤੀ ਦੇ ਵਿੱਚ CBI, ਜਿਹੜੀ ਕਿ ਇੱਕ ਦਿੱਲੀ ਦੀ ਏਜੰਸੀ ਹੈ, ਉਸ ਨੂੰ Delhi Special Police Establishment Act 1946 ਦੇ ਸੈਕਸ਼ਨ 6 ਦੇ ਤਹਿਤ ਪੰਜਾਬ ਸਰਕਾਰ ਤੋਂ ਪਰਮਿਸ਼ਨ ਲੈਣੀ ਚਾਹੀਦੀ ਸੀ। ਹਰਚਰਨ ਸਿੰਘ ਭੁੱਲਰ ਨੇ ਇੱਕ ਹੋਰ ਦਲੀਲ ਦਿੱਤੀ ਹੈ ਕਿ CBI ਤੋਂ ਪਹਿਲਾਂ ਪੰਜਾਬ ਵਿਜੀਲੈਂਸ ਨੇ ਉਸੇ ਅਪਰਾਧ ਦੇ ਚੱਲਦੇ ਇੱਕ FIR ਦਰਜ ਕੀਤੀ ਸੀ ਔਰ ਦੋਨਾਂ FIRs ਦੇ ਵਿੱਚ ਅੱਧੇ ਘੰਟੇ ਦਾ ਅੰਤਰ ਹੈ। ਇਸ ਯਾਚਕਾ ਦੇ, ਇਸ ਪਟੀਸ਼ਨ ਦੇ ਕੁਝ ਵਿਸ਼ੇਸ਼ ਨੁਕਤੇ ਨੇ, ਤੁਹਾਨੂੰ ਉਹ ਵੀ ਦੱਸਦੇ ਹਾਂ। ਪਹਿਲੀ ਪਟੀਸ਼ਨ ਦੇ ਵਿੱਚ ਭੁੱਲਰ ਨੇ CBI ਦੇ ਅਧਿਕਾਰ ਖੇਤਰ ਦੇ ਉੱਤੇ ਸਵਾਲ ਖੜੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਉਹ ਤਾਇਨਾਤ ਸਨ ਤੇ ਅਜਿਹੇ ਦੇ ਵਿੱਚ ਕੇਸ ਦਰਜ ਕਰਨ ਦੇ ਲਈ ਪੰਜਾਬ ਸਰਕਾਰ ਤੋਂ ਪਰਮਿਸ਼ਨ ਲੈਣ ਦੀ ਲੋੜ ਹੈ ਕਿਸੇ ਏਜੰਸੀ ਨੂੰ। ਦੂਸਰਾ ਪੁਆਇੰਟ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਉੱਤੇ FIR CBI Chandigarh ਦੁਆਰਾ ਦਰਜ ਨਹੀਂ ਕੀਤੀ ਜਾ ਸਕਦੀ, ਕਿਉਂਕਿ ਕਥਿਤ ਅਪਰਾਧ ਪੰਜਾਬ ਦੇ ਵਿੱਚ ਹੋਇਆ, ਪੰਜਾਬ ਸਰਕਾਰ ਦੀ ਅਨੁਮਤੀ ਤੋਂ ਬਗੈਰ ਗ੍ਰਿਫਤਾਰੀ ਵੀ ਨਹੀਂ ਕੀਤੀ ਜਾ ਸਕਦੀ। ਕਿਹਾ ਗਿਆ ਕਿ ਜਿਸ 2023 ਦੇ ਕੇਸ ਦੇ ਨਾਲ ਅਰੈਸਟ ਕੀਤਾ ਗਿਆ, ਉਹ ਪੰਜਾਬ ਦੇ ਸਰਹੰਦ ਥਾਣੇ ਦੇ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਚੰਡੀਗੜ੍ਹ ਦੀ ਪੁਲਿਸ ਜਿਹੜੀ ਹੈ ਜਾਂ ਚੰਡੀਗੜ੍ਹ ਦੀ ਜਿਹੜੀ ਏਜੰਸੀ ਹੈ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਸਕਦੀ। ਔਰ ਇੱਥੋਂ ਤੱਕ ਵੀ ਇਲਜ਼ਾਮ ਲਾਏ ਨੇ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਸਮਾਨ ਰਿਕਵਰ ਹੋਇਆ, ਉਹ ਸਮਾਨ ਉਹਨਾਂ ਦੇ ਕੋਲੋਂ ਬਰਾਮਦ ਨਹੀਂ ਹੋਇਆ।
ਦੂਸਰੀ FIR ਦੇ ਉੱਤੇ ਵੀ ਸਵਾਲ ਖੜ੍ਹਾ ਕੀਤਾ। ਉਹਨਾਂ ਨੇ ਕਿਹਾ ਕਿ ਇੱਕ ਅਪਰਾਧ ਦੀਆਂ ਦੋ FIRs ਦਰਜ ਨਹੀਂ ਕੀਤੀਆਂ ਜਾ ਸਕਦੀਆਂ। CBI ਤੋਂ ਪਹਿਲਾਂ ਪੰਜਾਬ ਵਿਜੀਲੈਂਸ ਦੇ ਵੱਲੋਂ FIR ਦਰਜ ਕੀਤੀ ਗਈ ਹੈ। ਇਹ ਦਲੀਲ ਹਰਚਰਨ ਸਿੰਘ ਭੁੱਲਰ ਨੇ ਚੁੱਕੀ। DIG Harcharan Singh Bhullar 16 October 2025 ਨੂੰ, ਯਾਨੀ ਕਿ ਲੰਘੇ ਮਹੀਨੇ 16 ਤਰੀਕ ਨੂੰ CBI ਦੇ ਵੱਲੋਂ ਅਰੈਸਟ ਕਰ ਲਏ ਜਾਂਦੇ ਨੇ। 8 ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਸਨ, ਜਿਸ ਤੋਂ ਬਾਅਦ ਉਹਨਾਂ ਦੇ ਵੱਖ-ਵੱਖ ਠਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾਂਦੀ ਹੈ। ਉਹਨਾਂ ਦੇ ਕੋਲੋਂ ਨਕਦੀ, ਸੋਨਾ ਤੇ ਸੰਪਤੀ ਰਿਕਵਰ ਕੀਤੀ ਜਾਂਦੀ ਹੈ। 19 ਅਕਤੂਬਰ ਨੂੰ ਪੰਜਾਬ ਸਰਕਾਰ ਨੇ ਉਹਨਾਂ ਨੂੰ ਨਿਲੰਬਿਤ ਕਰ ਦਿੱਤਾ, ਸਸਪੈਂਡ ਕਰ ਦਿੱਤਾ, ਜਿਸ ਤੋਂ ਬਾਅਦ 29 ਅਕਤੂਬਰ 2025 ਨੂੰ CBI ਨੇ ਉਹਨਾਂ ਦੇ ਉੱਤੇ ਲੋੜੋਂ ਵੱਧ ਜਾਂ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਚੱਲਦੇ ਕੇਸ ਦਰਜ ਕਰ ਲਿਆ। ਨਵੰਬਰ 2025 ਦੇ ਵਿੱਚ ਅਦਾਲਤ ਨੇ ਉਹਨਾਂ ਦਾ CBI ਦੀ ਹਿਰਾਸਤ ਵਿੱਚ ਭੇਜ ਦਿੱਤਾ ਤੇ ਮਾਮਲਾ ਹੁਣ ਅੱਗੇ ਜਾਂਚ ਦੇ ਵਿੱਚ ਹੈ। ਪਰ ਇਹਦੇ ਦਰਮਿਆਨ ਦੋ ਵਾਰ ਰਿਮਾਂਡ ਵੀ ਲਿੱਤੀ ਜਾ ਚੁੱਕੀ ਹੈ ਜਿਵੇਂ, ਔਰ CBI ਦੇ ਵੱਲੋਂ ਕੀਤੀ ਗਈ FIR ਦੇ ਖਿਲਾਫ ਹੁਣ ਹਰਚਰਨ ਭੁੱਲਰ ਹਾਈ ਕੋਰਟ ਪਹੁੰਚੇ ਨੇ। ਪਹਿਲਾਂ ਵੀ ਇਹ ਦਲੀਲਾਂ ਦਿੱਤੀਆਂ ਜਾ ਚੁੱਕੀਆਂ ਨੇ, ਪਰ ਹੁਣ ਕਾਨੂੰਨੀ ਸਹਾਇਤਾ ਲੈਣ ਲਈ ਤਿਆਰ DIG Harcharan Bhullar. ਪਰ ਵੇਖਣ ਦੀ ਗੱਲ ਹੈ ਕਿ ਕੀ ਇਸ ਤੋਂ ਬਾਅਦ ਹੁਣ DIG Harcharan Bhullar ਨੂੰ ਕੋਈ ਰਿਆਇਤ ਮਿਲੇਗੀ, ਕਿਉਂਕਿ ਇੱਕ ਪਾਸੇ ਵਿਜੀਲੈਂਸ ਬਿਊਰੋ ਵੱਲੋਂ ਦਰਜ ਕੀਤੀ ਗਈ FIR ਜਿਹੜੀ ਹੈ ਉਹ ਇਸ ਵੇਲੇ ਸਵਾਲਾਂ ਦੇ ਵਿੱਚ ਹੈ, ਕਿਉਂਕਿ ਜੇ FIR vigilance ਨੇ ਪਹਿਲਾਂ ਦਰਜ ਕੀਤੀ ਤੇ ਉਸ ਦਾ ਡਿਸਕਲੋਜ਼ਰ ਵਿਜੀਲੈਂਸ ਨੇ ਕਿਉਂ ਨਹੀਂ ਕੀਤਾ? ਵਿਜੀਲੈਂਸ ਬਿਊਰੋ ਨੇ ਕਿਉਂ ਨਹੀਂ ਦੱਸਿਆ ਕਿ DIG Harcharan Bhullar ਦੇ ਖਿਲਾਫ FIR ਦਰਜ ਕਰ ਲਈ ਗਈ ਹੈ? ਐਡੇ ਵੱਡੇ ਅਫਸਰ ਨੇ, ਜੇ CBI ਦੇ ਵੱਲੋਂ FIR ਦਰਜ ਕੀਤੀ ਜਾਂਦੀ ਹੈ ਜਾਂ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਸ ਵੇਲੇ ਐਡਾ ਵਿਵਾਦ ਖੜ੍ਹਾ ਹੁੰਦਾ ਹੈ, ਇੰਨੀਆਂ ਖਬਰਾਂ ਨਸ਼ਰ ਹੁੰਦੀਆਂ ਨੇ, ਸਭ ਕੁਝ ਹੁੰਦਾ ਹੈ, ਤੇ ਵਿਜੀਲੈਂਸ ਨੇ ਕਿਉਂ ਨਹੀਂ ਕੀਤਾ? ਜੇ ਵਿਜੀਲੈਂਸ ਵੀ ਇਸ ਚੀਜ਼ ਨੂੰ ਨਸ਼ਰ ਕਰਦੀ ਤਾਂ ਪੰਜਾਬ ਸਰਕਾਰ ਜਾਂ ਪੰਜਾਬ ਪ੍ਰਸ਼ਾਸਨ ਦੇ ਉੱਤੇ ਵਾਹਵਾਹੀ ਹੁੰਦੀ ਕਿ ਐਡੇ ਵੱਡੇ ਨੈਕਸਸ ਨੂੰ ਨੱਥ ਪਾਉਣ ਦੇ ਲਈ ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਜਿਹੜਾ ਉਹ ਕੰਮ ਕਰ ਰਿਹਾ, ਪਰ ਵਿਜੀਲੈਂਸ ਦੇ ਵੱਲੋਂ ਕੋਈ ਜਾਣਕਾਰੀ ਨਹੀਂ ਆਉਂਦੀ। ਜਦਕਿ ਜਦੋਂ CBI ਦੇ ਵੱਲੋਂ FIR ਦਰਜ ਕਰ ਲਈ ਜਾਂਦੀ ਹੈ ਤੇ ਉਸ ਤੋਂ ਬਾਅਦ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਨਹੀਂ ਜੀ, ਵਿਜੀਲੈਂਸ ਨੇ ਪਹਿਲਾਂ FIR ਦਰਜ ਕੀਤੀ ਹੈ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਤਾਂ ਐਂ ਲੱਗੂਗਾ ਕਿ ਵਿਜੀਲੈਂਸ ਬਿਊਰੋ ਦੇ ਵੱਲੋਂ ਕੀਤੀ ਗਈ ਜਿਹੜੀ FIR ਹੈ ਕੀ ਉਹਦੀ ਔਥੈਂਟਿਸਿਟੀ ਕੀ ਹੈ, ਜਾਂ ਫਿਰ ਉਸ ਨੂੰ ਲੈ ਕੇ ਸਵਾਲ ਬੇਹੱਦ ਖੜ੍ਹੇ ਹੋ ਰਹੇ ਆ, ਔਰ ਇਹੋ ਜਿਹੀ ਸਥਿਤੀ ਦੇ ਵਿੱਚ ਸਵਾਲ ਖੜ੍ਹੇ ਹੋਣੇ ਵਾਜਬ ਵੀ ਪ੍ਰਤੀਤ ਹੁੰਦੇ ਨੇ। ਖੈਰ, DIG Harcharan Bhullar ਨੂੰ ਲੈ ਕੇ CBI ਦੀ ਸਖਤੀ ਔਰ ਉਸ ਤੋਂ ਬਾਅਦ ਵਿਜੀਲੈਂਸ ਦਾ ਇੰਟਰਵੈਂਸ਼ਨ, ਸਾਰਾ ਕੁਝ ਬਹੁਤ ਸਾਰੇ ਸਵਾਲ ਖੜ੍ਹੇ ਕਰ ਰਿਹਾ। ਪਰ ਇਹਦੇ ਦਰਮਿਆਨ ਹੁਣ ਹਾਈ ਕੋਰਟ ਪਹੁੰਚੇ ਆ ਹਰਚਰਨ ਭੁੱਲਰ। ਕੀ ਕੁਝ ਹੋਊਗਾ ਹੁਣ ਸਮੇਂ ਤੇ ਮੁਨਹੱਸਰ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।